Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਇਸ ਮੌਕੇ ਅਸੀਂ ਮੌਜੂਦ ਹਾਂ ਜੀ ਬੱਬਰੀ ਬਾਈਪਾਸ ਗੁਰਦਾਸਪੁਰ ਤੇ, ਜਿੱਥੇ ਪੰਜਾਬ ਪੁਲਿਸ ਵੱਲੋਂ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਦੀ ਅਗਵਾਈ ਹੇਠਾਂ ਜੁਡਬਲਟ ਔਰ ਬਿਨਾਂ ਨੰਬਰ ਪਲੇਟਾਂ ਔਰ ਬਿਨਾਂ ਲਾਇਸੈਂਸ ਤੋਂ ਇਲਾਵਾ ਹੋਰ ਜੋ ਕਾਲੀਆਂ ਫਿਲਮਾਂ ਔਰ ਕਾਲੇ ਜੋ ਜਾਲੀਆਂ ਲਾਈਆਂ ਹੋਈਆਂ ਸਨ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਮੇਰੇ ਨਾਲ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਸਤਨਾਮ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ,
ਅੱਜ ਅਸੀਂ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ, ਜਿਹੜੇ ਕਾਲੀਆਂ ਜਾਲੀਆਂ ਲਾ ਕੇ ਘੁੰਮਦੇ ਨੇ ਜਾਂ ਸੀਟ ਬੈਲਟ ਨਹੀਂ ਲਾਉਂਦੇ, ਟ੍ਰਿਪਲ ਸਵਾਰੀ, ਅੰਡਰ ਏਜ ਬੱਚੇ ਜਿਹੜੇ ਮੋਟਰਸਾਈਕਲ ਚਲਾਉਂਦੇ ਨੇ, ਸਕੂਟਰੀ ਚਲਾਉਂਦੇ ਨੇ, ਸਕੂਲੀ ਵਾਹਨ ਜਿਹੜੇ ਆਪਣਾ ਵੱਧ ਬੱਚੇ ਲੱਦ ਕੇ ਜਾਂਦੇ ਨੇ, ਨਾਲ ਹੈਲਪਰ ਨਹੀਂ ਉਹਨਾਂ ਦੇ ਹੁੰਦਾ, ਉਹਨਾਂ ਦੀ ਚੈਕਿੰਗ ਕੀਤੀ ਹੈ ਤੇ ਉਹਨਾਂ ਦੇ ਚਲਾਨ ਕੀਤੇ ਹੈ।
ਟੋਟਲ ਕਿੰਨੇ ਚਲਾਨ ਕੀਤੇ ਆ ਜੀ ਹੁਣ ਤੱਕ ਜਿਹੜੇ ਆ, ਤੇ ਕਿੰਨਿਆਂ ਨੂੰ ਜਿਹੜੀ ਆ ਬਾਉਂਡ ਕੀਤਾ ਗਿਆ ਵਾਹਨਾਂ ਨੂੰ?
ਅਸੀਂ ਤਿੰਨ ਵਾਹਨ ਜਿਹੜੇ ਆ ਉਹ ਬਾਉਂਡ ਕੀਤੇ ਆ ਤੇ ਪੱਚੀ ਤੋਂ ਤੀਹ ਚਲਾਨ ਜਿਹੜੇ ਆ ਉਹ ਕੀਤੇ ਆ ਜੀ। ਤੇ ਰਿਫਲੈਕਟਰ ਵੀ ਲਾਏ ਆ ਧੁੰਦ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਸਿਆਲ ਆ ਰਿਹਾ, ਤੇ ਅਸੀਂ ਈ ਰਿਕਸ਼ਿਆਂ ਤੇ, ਟਰਾਲੀਆਂ ਤੇ ਔਰ ਸਕੂਲੀ ਬੱਸਾਂ ਤੇ ਜਿਹੜੇ ਰਿਫਲੈਕਟਰ ਜਿਹੜੇ ਨੇ ਚਮਕਦੇ ਨੇ ਰਾਤ ਨੂੰ ਧੁੰਦ 'ਚ, ਉਹ ਵੀ ਜਿਹੜੇ ਅੱਜ ਲਗਾਏ।
ਜਿਹੜੀ ਸਰਕਾਰ ਵੱਲੋਂ ਪਿਛਲੇ ਦਿਨੀ ਹੀ ਇੱਕ ਨੌਜਵਾਨ ਪੀੜ੍ਹੀ ਵਾਸਤੇ, ਖਾਸ ਕਰਕੇ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਸੀ, ਉਹਨਾਂ
ਉਹਨਾਂ ਵਾਸਤੇ ਸਾਡਾ ਇੱਕ ਐਜੂਕੇਸ਼ਨ ਸੈੱਲ ਹੈਗਾ ਆ, ਉਹ ਜਿਹੜੇ ਆਪਣੇ ਰੋਜ਼ ਆਪਣਾ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬੱਚਿਆਂ ਨੂੰ ਜਿਹੜਾ ਉਹ ਰੋਜ਼ ਹੀ ਮਤਲਬ ਉਹਨਾਂ ਦੇ ਪੇਰੈਂਟਸ ਨੂੰ, ਅਧਿਆਪਕਾਂ ਨੂੰ ਜਿਹੜਾ ਸਾਰੇ ਆਪਣਾ ਇਹਦੇ ਕਾਨੂੰਨ ਬਾਰੇ ਦੱਸਦੇ ਆ ਤੇ।
ਉਹਦੇ ਨਾਲ ਕਾਫੀ ਜਿਹੜਾ ਹੈ ਫਰਕ ਹੈ ਅੱਗੇ ਨਾਲੋਂ, ਬਹੁਤ ਘੱਟ ਅ, ਮਿਲਦਾ ਹੈ ਜਿਹੜਾ ਇਹ ਬੱਚਾ ਸੋਟਾ ਜਿਹੜਾ ਅ, ਚਲਾਉਣ ਵਾਲਾ। ਤੇ ਰੋਜ਼ ਹੀ ਸੱਤ ਸੌ ਤੋਂ ਅੱਠ ਸੌ ਸੈਮੀਨਾਰ ਹੁਣ ਤੱਕ ਲੱਗ ਚੁੱਕਾ ਹੈ ਤੇ ਉਹਦੇ ਵਿੱਚ ਸੀਜੀਐਮ ਸਾਹਿਬ ਵੀ ਜਾਂਦੇ ਨੇ, ਮਾਨਯੋਗ ਕੋਈ ਸਾਡਾ ਡੀਐਸਪੀ ਸਾਹਿਬ ਵੀ ਨਾਲ ਜਾਂਦੇ ਨੇ। ਸਾਰੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਿਹੜੇ ਆ ਇਹ ਸੈਮੀਨਾਰ ਲਗਾ ਰਹੇ ਆ।
ਜਿਵੇਂ ਅੱਗੇ ਧੁੰਦ ਨੂੰ ਲੈ ਕੇ ਦੇਖਿਆ ਜਾਏ ਤਾਂ ਧੁੰਦ ਦਾ ਮੌਸਮ ਆ ਰਿਹਾ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਧੁੰਦ 'ਚ ਇਹ ਇਹਨਾਂ ਨੂੰ ਇਹੋ ਹੀ ਅਪੀਲ ਕਰਦੇ ਆ ਕਿ ਆਪਣੇ ਜਿਹੜੇ ਆ ਚਮਕਵੇਂ ਜਿਹੜੇ ਹੈਗੇ ਆ ਰਿਫਲੈਕਟਰ ਜਿਹੜੇ ਆ ਇਹ ਲਾਓ, ਟਰਾਲੀਆਂ ਤੇ ਵੀ, ਆਪਣੀਆਂ ਸਾਰੀਆਂ ਸਾਰੇ ਵਹੀਕਲਾਂ ਤੇ ਉਹ ਲਗਾਓ। ਤੇ ਅਸੀਂ ਵੀ ਲਾ ਰਹੇ ਆ। ਅਸੀਂ ਵੀ ਹੁਣ ਤੱਕ ਛੇ ਸੱਤ ਸੌ ਰਿਫਲੈਕਟਰ ਜਿਹੜਾ ਉਹ ਲਾ ਦਿੱਤਾ ਹੈ। ਹੋਰ ਵੀ ਅਸੀਂ ਹਜ਼ਾਰ ਇੱਕ ਪਾਉਣ ਵਾਸਤੇ ਦਿੱਤੇ ਆ ਤੇ ਉਹ ਵੀ ਅਸੀਂ ਜਿਹੜਾ ਜਿਹੜਾ ਸਾਨੂੰ ਮਿਲਦਾ ਹੈ, ਅਸੀਂ ਉਹਨਾਂ ਨੂੰ ਆਪਣੇ ਤੌਰ ਤੇ ਲਗਾ ਰਹੇ ਹਾਂ।
ਇਹ ਸਨ ਮੇਰੇ ਨਾਲ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਆਉਣ ਵਾਲੇ ਆਉਣ ਜਾਣ ਵਾਲੇ ਹਰ ਵਾਹਨ ਦੀ ਜਿਹੜੀ ਪੂਰੀ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਆ ਔਰ ਜਿਹੜੇ ਇੱਕ ਦਰਜਨ ਤੋਂ ਵੱਧ ਚਲਾਨ ਕੀਤੇ ਗਏ ਹਨ ਅਤੇ ਕੁਝ ਜਿਹੜੇ ਵਾਹਨ ਸੀ ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ ਸੀ ਪੂਰੇ, ਉਹਨਾਂ ਨੂੰ ਬੌਂਡ ਵੀ ਕੀਤਾ ਗਿਆ ਹੈ।
ਯਾ ਯਾ ਓਕੇ ਜੀ ਏ।
ਕੈਮਰਾਮੈਨ ਅਮਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਟੀਵੀ, ਬੱਬਰੀ ਨਾਕਾ, ਗੁਰਦਾਸਪੁਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।